ਅੱਛਾ, ਤਿੰਨ ਜੂਨ ਤੋਂ ਬਾਅਦ ਦਾ ਜਿਹੜਾ ਵਰਤਾਰਾ, ਉਹ ਪੰਜ ਤੱਕ, ਛੇ ਤੱਕ, ਸੱਤ ਤੱਕ ਕਿਸ ਤਰ੍ਹਾਂ ਦਾ ਵਰਤਾਰਾ ਸੀਗਾ ਉੱਥੇ ਦਰਬਾਰ ਸਾਹਿਬ ਦੇ ਅੰਦਰ?
ਉਹਦਾ ਵਰਤਾਰਾ ਤਾਂ ਇਸ ਕਿਸਮ ਦਾ ਵਰਤਾਰਾ ਸੀ ਵੀ ਸਰਕਾਰ ਨੇ ਉਧਰ ਛੱਬੀ ਮਈ ਨੂੰ ਅਖੀਰਲੀ ਮੀਟਿੰਗ ਕੀਤੀ ਹੈ।
ਹਾਂਜੀ।
ਸਾਰੇ ਬਾਹਰ ਦਿੱਲੀ ਜਿਵੇਂ ਹੁਣ ਸਰਜੀਤ ਸਿੰਘ ਬਰਨਾਲਾ, ਜਥੇਦਾਰ ਟੌਹੜਾ ਤੇ ਇਹਨਾਂ ਬੰਦਿਆਂ ਨਾਲ ਤੇ ਉਹਨਾਂ ਦਿਨਾਂ ਵਿੱਚ ਹੋਰ ਵੀ ਜਿਹੜੇ ਨਾਲ ਲੀਡਰ ਹੁੰਦੇ ਸੀ ਟੌਪ ਦੇ, ਉਹਨਾਂ ਨਾਲ ਮੀਟਿੰਗ ਕੀਤੀ ਹੈ। ਤੇ ਸਤਾਈ ਨੂੰ ਆਰਡਰ ਹੋ ਗਏ ਸੀ ਵੀ ਹਮਲਾ ਕਰਨਾ ਹੈ, ਅੰਦਰੋਂ ਅੰਦਰ ਹੀ ਹੁਣ ਪਤਾ ਲੱਗਦਾ।
ਅੱਛਾ ਜੀ। ਹਾਂਜੀ।
ਤੇ ਸਤਾਈ ਨੂੰ ਤੇ ਸਤਾਈ ਨੂੰ ਹੀ ਕਹਿੰਦੇ ਸ਼ਾਮ ਨੂੰ ਫੌਜਾਂ ਇੱਧਰ ਨੂੰ ਚੱਲ ਪਈਆਂ ਸੀ। ਤੇ ਉਹ ਇਨਫੋਰਮੇਸ਼ਨ ਮਿਲੀ ਜਾਂਦੀ ਹੁੰਦੀ ਸੀ ਉੱਥੇ ਵੀ, ਦਰਬਾਰ ਸਾਹਿਬ 'ਚ ਵੀ ਕੁਛ ਨਾ ਕੁਛ ਇਨਫੋਰਮੇਸ਼ਨ ਮਿਲ ਜਾਂਦੀ ਹੁੰਦੀ ਸੀ। ਅਗਲਿਆਂ ਦੇ ਸੋਰਸ ਸੀਗੇ, ਕਿਉਂਕਿ ਫੌਜੀ ਤਾਂ ਫਿਰ ਸਰਦਾਰ ਵੀ ਸੀਗੇ, ਹਮਦਰਦੀ ਹੋ ਗਈ ਸੀ, ਮੋਰਚਾ ਚੱਲਦੇ ਨੂੰ ਦੋ ਪੌਣੇ ਦੋ ਸਾਲ ਹੋ ਗਏ ਸੀ, ਇਸ ਕਰਕੇ ਇਨਫੋਰਮੇਸ਼ਨ ਮਿਲ ਜਾਂਦੀ ਸੀ।
ਜੀ। ਹਾਂਜੀ।
ਉਹਨਾਂ ਨੂੰ ਵੀ ਇਨਫੋਰਮੇਸ਼ਨ ਮਿਲਦੀ ਰਹੀ ਵੀ ਇਹ ਬੰਦ ਉੱਥੋਂ ਫੌਜਾਂ ਚੱਲ ਪਈਆਂ।
ਜੀ।
ਤੇ ਫਿਰ ਮੇਰਠ ਤੋਂ ਚੱਲੀਆਂ ਬਹੁਤੀਆਂ ਫਿਰ ਸਾਰੀਆਂ। ਤੇ ਤੁਸੀਂ ਦੇਖੋ ਵੀ ਅੱਜ ਦੇ ਦਿਨ ਇਕੱਤੀ ਮਈ ਨੂੰ ਤਾਂ ਆਲੇ ਦੁਆਲੇ ਘੇਰਾ ਪੈਣਾ ਸ਼ੁਰੂ ਹੋ ਗਿਆ ਸੀ। ਇੱਕ ਦੋ ਨੂੰ ਤਾਂ ਪਤਾ ਲੱਗ ਗਿਆ ਸੀ ਫੌਜ ਆ ਆ ਗਈ ਹੈ ਤੇ ਹੁਣ ਤਾਂ ਫੌਜੀ ਫੌਜ ਹਮਲਾ ਕਰੂ, ਕਿਸੇ ਵੇਲੇ ਵੀ ਕਰੂ। ਤੇ ਇੱਕ ਪਹਿਲੀ ਨੂੰ ਉਹਨਾਂ ਨੇ ਟੈਸਟ ਫਾਇਰ ਕੀਤਾ, ਦੋ ਨੂੰ ਜਾਣਬੁੱਝ ਕੇ ਇਸ ਚੀਜ਼ ਨੂੰ ਜਿਹੜੀ ਇਨਫੋਰਮੇਸ਼ਨ ਸਰਕਾਰ ਨੂੰ ਮਿਲੀ ਉਸ ਦਾ ਡਾਟਾ ਪਾ ਕੇ ਤੇ ਉਹਨੂੰ ਐਨਾਲਿਸਿਸ ਕਰਨ ਲਈ ਉਹਨਾਂ ਨੇ ਇੱਕ ਦਿਨ ਛੱਡਿਆ।
ਜੀ।
ਫਿਰ ਤਿੰਨ ਨੂੰ ਉਹਨਾਂ ਨੇ ਹਮਲਾ ਕਰਤਾ, ਨਾਲ ਦੀ ਨਾਲ ਸ਼ੁਰੂ ਕਰਤਾ। ਤੇ ਇਹ ਜਿਹੜਾ ਜਨਰਲ ਬਰਾੜ ਹੁੰਦਾ ਸੀ ਤੇ ਉਹ ਉਹ ਬਰਾੜ ਦੇ ਨੂੰ ਅੱਗੇ ਲਾਇਆ, ਉਹ ਵੀ ਸਰਦਾਰ ਸੀ।
ਹਾਂਜੀ।
ਹਾਂ, ਤੇ ਇਸ ਕਰਕੇ ਉਹਨੂੰ ਅੱਗੇ ਲਾਇਆ ਤੇ ਉਹ ਵੀ ਉਸੇ ਫਰੀਦਕੋਟ ਇਲਾਕੇ ਦਾ ਹੀ ਸੀ, ਬਰਾੜ ਪਰਿਵਾਰਾਂ ਦਾ ਉਸੇ ਦਾ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸੀ।
ਜੀ।
ਤੇ ਇਸ ਕਰਕੇ ਜਾਣਬੁੱਝ ਕੇ ਇਹ ਚੁਆਇਸ ਵੀ ਇਸੇ ਤਰੀਕੇ ਦੀ ਕੀਤੀ ਗਈ ਤਾਂ ਕਿ ਅਗਲੇ ਮੁਕਾਬਲਾ ਕੀਤਾ ਜਾਵੇ, ਬੰਦੇ ਲੱਭੇ ਜਾਂਦੇ ਉਸੇ ਤਰੀਕੇ ਤੋਂ।
ਹੂੰ। ਹਾਂਜੀ।
ਉਹ ਬਰਾੜ ਹੈ ਜਿਹੜਾ ਕੁਲਦੀਪ ਸਿੰਘ ਬਰਾੜ ਸੀ ਉਹਦਾ ਨਾਂ, ਹੈਗਾ ਹਜੇ ਜਿੰਦਾ, ਤੇ ਉਹ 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 ਪੱਖੀ ਪੱਖੀ ਪਿੰਡ ਦਾ ਪਿੰਡ ਦਾ ਸੀ, ਪੱਖੀ ਪੱਖੀ ਦਾ ਹੀ ਸੀ ਸ਼ਾਇਦ, ਨੇੜੇ ਜਿਹੇ ਸੀ ਇੱਥੇ ਪਿੰਡ ਦੇ।
ਜੀ। ਹੂੰ। ਜੀ।
ਤੇ ਹਾਂ, ਤੇ ਉਹ ਉਹ ਉਸ ਉਸ ਪਿੰਡ ਦਾ ਸੀ ਤੇ ਇਸ ਕਰਕੇ ਉਹ ਵੀ ਬਰਾੜ ਸੀ, ਪਰ ਉਹ ਫੈਮਿਲੀ ਕਾਫੀ ਦੇਰ ਦੀ ਇੱਥੋਂ ਗਈ ਹੋਈ ਸੀ।
ਜੀ।
ਤੇ ਇਹ ਇਹ ਸਾਰਾ ਸ਼ੁਰੂਆਤ ਹੋਇਆ ਸੀ। ਤੇ ਹੋਰ ਵੀ ਉਹਨਾਂ ਨੇ ਦਿਆਲ, ਜਿਹੜਾ ਇੱਕ ਦਿਆਲ, ਜਨਰਲ ਦਿਆਲ ਸੀ, ਉਹ ਵੀ ਸਰਦਾਰ ਸੀ। ਇਹੋ ਜਿਹੇ ਸਰਦਾਰ ਇਕੱਠੇ ਕੀਤੇ ਸਾਰੇ, ਚੁਣ ਕੇ ਲਾਏ।
ਅੱਛਾ ਜੀ। ਮਤਲਬ ਚੁਣ ਚੁਣ ਕੇ ਬੰਦੇ ਉਹ ਜਿਹੇ ਨਾਲ ਲਾਏ ਗਏ ਸਾਹਮਣੇ।
ਸਰਦਾਰਾਂ ਤੋਂ ਕੋਸ਼ਿਸ਼ ਕੀਤੀ ਸਰਦਾਰ ਹੀ ਅੱਗੇ ਲਾਏ ਜਾਣ। ਉਦੋਂ ਚੀਫ ਵੈਸੇ ਸਾਊਥ ਇੰਡੀਅਨ ਸੀ ਸਾਰਾ, ਵੈਦਿਆ ਜਨਰਲ ਜਨਰਲ ਵੈਦਿਆ ਚੀਫ ਹੁੰਦਾ ਸੀਗਾ ਜਿਹਨੇ ਹਮਲਾ ਕਰਾਇਆ। ਔਰ ਪੁਲਿਸ ਨੇ ਪੁਲਿਸ ਨੇ, ਮਤਲਬ ਫੌਜ ਨੇ, ਮਤਲਬ ਕਿ ਵੀ ਜਨਰਲਾਂ ਨੇ, ਜਦੋਂ ਇੰਦਰਾ ਗਾਂਧੀ ਨੇ ਨੂੰ ਉਹਨਾਂ ਨੇ ਇਹੀ ਬਰੀਫ ਕੀਤਾ ਵੀ ਅਸੀਂ ਇਹ ਦੋ ਘੰਟਿਆਂ ਦੇ ਅੰਦਰ ਅੰਦਰ ਅਸੀਂ ਸਾਰਾ ਕੁਝ ਕਲੀਅਰ ਕਰ ਦਿਆਂਗੇ।
ਅੱਛਾ ਜੀ।
ਵੀ ਅਸੀਂ ਰਾਤ ਨੂੰ ਚਾਰ ਤਰੀਕ ਦੀ ਰਾਤ ਨੂੰ ਕੋਈ ਅਸੀਂ ਦੋ ਤਿੰਨ ਕੁ ਵਜੇ ਸ਼ੁਰੂ ਕਰਾਂਗੇ, ਇੱਕ ਵਜੇ ਬਾਰਾਂ ਵਜੇ ਤੋਂ ਬਾਅਦ ਅਸੀਂ ਆਪਰੇਸ਼ਨ ਸ਼ੁਰੂ ਕਰਾਂਗੇ, ਦੋ ਘੰਟਿਆਂ ਵਿੱਚ ਅਸੀਂ ਕਲੀਅਰ ਕਰ ਦਿਆਂਗੇ। ਉਹਨਾਂ ਨੂੰ ਇਹ ਸੀ ਵੀ ਅਸੀਂ ਕਮਾਂਡੋ ਛੱਡਾਂਗੇ ਤਾਹਾਂ ਤੋਂ ਤੇ ਕਮਾਂਡੋ ਅਕਾਲ ਤਖਤ 'ਚ ਜਾਣਗੇ ਉੱਥੇ, ਉਹ ਟ੍ਰੇਨਡ ਕਮਾਂਡੋ ਹੈ, ਉਹ ਬੰਦਿਆਂ ਨੂੰ ਫੜ ਲਿਆਉਣਗੇ ਅੰਦਰੋਂ।
ਹਾਂਜੀ।
ਤੇ ਤੇ ਫਿਰ ਮੁੜ ਕੇ ਅਸੀਂ ਬਾਈ ਹੈਲੀਕਾਪਟਰ ਨਾਲ ਲੈ ਜਾਂਗੇ ਬੰਦੇ ਨੂੰ, ਬਾਹਰ ਵੀ ਕੱਢ ਦਿਆਂਗੇ ਸਾਰਾ ਕੁਛ। ਇਹ ਹੈਲੀਕਾਪਟਰ ਵੀ ਤਿਆਰ ਸੀਗੇ, ਸਾਰਾ ਕੁਛ ਤਿਆਰ ਸੀ।
ਜੀ।
ਪਰ ਫਿਰ ਇਹ ਇਹ ਪਹਿਲੇ ਦਿਨ ਉਹਨਾਂ ਨੇ ਜਦੋਂ, ਪਰ ਲੱਗ ਗਏ ਬਹੱਤਰ ਘੰਟੇ।
ਅੱਛਾ ਜੀ।
ਦੋ ਘੰਟਿਆਂ ਦਾ ਇਹ ਪਲਾਨ ਕੀਤੀ ਸੀਗੀ, ਬਹੱਤਰ ਘੰਟੇ ਲੱਗ ਗਏ, ਕਿਉਂਕਿ ਜਦੋਂ ਇਹ ਇਹਨਾਂ ਨੇ ਤਿੰਨ ਤਰੀਕ ਨੂੰ ਹਮਲਾ ਵਿੱਢਿਆ ਤੇ ਚਾਰ ਨੂੰ ਫਿਰ ਦੂਜੇ ਦਿਨ ਜਾ ਕੇ ਗੋਲੀਆਂ ਚਲਾਉਣ ਲੱਗੀਆਂ। ਜਿੰਨੇ ਕਮਾਂਡੋ ਉਤਾਰੇ ਜਹਾਜ਼ਾਂ ਰਾਹੀਂ ਉੱਥੇ ਪਰਕਰਮਾ ਦੇ ਵਿੱਚ, ਉਹ ਜਦੋਂ ਤੁਰਨ ਮਾੜਾ ਜਿਹਾ ਅਕਾਲ ਤਖਤ ਵੱਲ ਨੂੰ ਤੇ ਉਹਨਾਂ ਦੀਆਂ ਟੰਗਾਂ ਟੁੰਗਾਂ 'ਚ ਗੋਲੀਆਂ ਵੱਜੀਆਂ।
ਅੱਛਾ ਜੀ।
ਥੱਲੇ ਟੰਗਾਂ 'ਚ ਹੀ ਬੰਦੇ ਕੋ ਮੋਰਚੇ ਇਸ ਕਿਸਮ ਦੇ ਸੀਗੇ ਅੰਦਰਲੇ ਬੰਦਿਆਂ ਦੇ ਵੀ ਉੱਥੋਂ ਗੋਲੀਆਂ ਚਲਾਉਂਦੇ ਸੀ ਉਹ, ਪਤਾ ਨਹੀਂ ਸੀ ਲੱਗਦਾ ਉਹਨਾਂ ਨੂੰ ਤੇ ਫੌਜ ਨੂੰ।
ਜੀ।
ਤਾਂ ਫਿਰ ਉਹਦੇ ਨਾਲ ਉਹ ਸਾਰੇ ਉੱਥੇ ਢਹਿ ਢੇਰੀ ਹੁੰਦੇ ਰਹੇ, ਕੋਈ ਬੰਦਾ ਅਕਾਲ ਤਖਤ ਤੇ ਨਾ ਜਾ ਸਕਿਆ।
ਅੱਛਾ ਜੀ।
ਤੇ ਇਹ ਪਰ ਇੰਨੇ ਸਰਕਾਰ, ਇੰਨੇ ਕੁ ਨਾ ਪੁਲਿਸ ਫੌਜ ਨੇ ਜਿਹੜੇ ਪਾਸੇ ਵਾਲੇ ਮੋਰਚੇ ਸੀਗੇ, ਜਿਹੜੇ ਗੁਰੂ ਰਾਮਦਾਸ ਸਰਾਂ ਤੇ ਮੋਰਚਾ ਸੀ ਜਾਂ ਲੰਗਰ ਬਿਲਡਿੰਗ ਤੇ ਸੀ, ਜਿਹੜੇ ਬਾਹਰ ਬਾਹਰ ਜੇ ਦਿਖਦੇ ਸੀਗੇ, ਉਹ ਉਹਨੇ ਤੋੜਤੇ।
ਹਾਂਜੀ। ਅੱਛਾ।
ਫੈਡਰੇਸ਼ਨ ਦੇ ਮੋਰਚੇ ਤੋੜੇ ਗਏ, ਸਿਰਫ ਅੰਦਰ ਅਕਾਲ ਤਖਤ ਤੇ ਦੇ ਵਿੱਚ ਬੜੇ ਸੌ ਸਵਾ ਸੌ ਬੰਦਾ ਲੜਿਆ, ਸੌ ਸ਼ਹੀਦ ਹੋਇਆ, ਉਹਨੇ ਅੰਦਰੋਂ ਫਾਈਟ ਦਿੱਤੀ ਹੈ।
ਜੀ।
ਉਹ ਫਿਰ ਉਹ ਉਹ ਉਧਰ ਵੱਲ ਨੂੰ ਫਿਰ ਇਹਨਾਂ ਨੇ ਆਪਦਾ ਧਿਆਨ ਦਿੱਤਾ। ਫਿਰ ਉਹ ਕੀ ਹੋਇਆ ਵੀ ਇਹ ਜਦੋਂ ਇਹਨਾਂ ਦੇ ਬੰਦੇ ਮਾਰੇ ਗਏ ਬਹੁਤ, ਜਦੋਂ ਫਿਰ ਇੱਧਰ ਪਰਕਰਮਾ ਤੋਂ ਘੰਟਾ ਘਰ ਵੱਲੋਂ ਉਤਰੇ, ਭੇਜੇ ਉਹਨਾਂ ਨੇ, ਸਰਕਾਰ ਫੌਜ ਨੇ ਆਪਦਾ ਟੁਕੜੀ ਭੇਜੀ, ਤਾਂ ਉਹਦੇ ਵੀ ਗੋਲੀਆਂ ਗਾਲੀਆਂ ਬਹੁਤ ਚੱਲੀਆਂ।
ਜੀ। ਜੀ।
ਤੇ ਇੱਕ ਕੈਪਟਨ ਰਾਣਾ ਸੀਗਾ ਸਭ ਤੋਂ ਪਹਿਲੀਆਂ 'ਚ ਜਾਣ ਵਾਲਾ, ਉਹਦੇ ਵੀ ਗੋਲੀਆਂ ਵੱਜੀਆਂ ਟੰਗਾਂ 'ਚ ਤੇ ਉਹ ਜ਼ਖਮੀ ਹੈ, ਹਜੇ ਵੀ ਉਹ ਵੀਲ ਚੇਅਰ ਤੇ ਹੈ ਸ਼ਾਇਦ, ਜਿਉਂਦਾ ਜਾਂ ਹੁਣ ਨਹੀਂ ਇਹਨਾਂ ਦਿਨਾਂ 'ਚ ਨਹੀਂ ਪਤਾ।
ਜੀ।
ਤੇ ਉਹ ਫਿਰ ਸਾਰਾ ਇਹ ਜਦੋਂ ਇਹ ਨਾ ਚਾਰ ਤਰੀਕ ਤੱਕ ਸ਼ਾਮ ਤੱਕ ਨਾ ਕੁਛ ਹੋਇਆ, ਪੰਜ ਨੂੰ ਫਿਰ ਇਹ ਫੈਸਲਾ ਕੀਤਾ ਗਿਆ। ਉਹਨਾਂ ਨੇ ਇੰਦਰਾ ਗਾਂਧੀ ਤੋਂ ਦਿੱਲੀ ਤੋਂ ਪਰਮਿਸ਼ਨ ਲਈ ਵੀ ਇਹ ਹੁਣ ਕਿਵੇਂ ਕੀਤਾ ਜਾਵੇ। ਫਿਰ ਉਹਨਾਂ ਨੇ ਸਾਰੀ ਅਸੈਸਮੈਂਟ ਲਾ ਕੇ, ਅੰਦਾਜ਼ੇ ਲਾ ਕੇ ਇਹ ਕਿਹਾ ਵੀ ਹੁਣ ਸਾਨੂੰ ਟੈਂਕ ਲਿਆਉਣੇ ਪੈਣਗੇ।
ਜੀ।
ਤਾਂ ਫਿਰ ਟੈਂਕ ਲਿਆਂਦੇ ਗਏ।
ਟੈਂਕ ਲਿਆ ਕੇ ਫਿਰ ਉੱਥੇ ਟੈਂਕਾਂ ਦਾ ਹਮਲਾ ਪੰਜ ਦੀ ਰਾਤ ਨੂੰ ਹੋਇਆ।
ਜੀ।
ਤੇ ਉਹ ਮੈਂ ਉਹਨਾਂ ਦਿਨਾਂ ਦੇ ਵਿੱਚ ਮਤਲਬ ਕਿ ਵੀ ਜਹਾ ਉੱਥੇ ਸੀ ਦਰਬਾਰ ਸਾਹਿਬ ਦੇ ਉਹਦੇ 'ਚ ਸੀਗਾ, ਆਪਣਾ ਸ਼ਹਿਰ 'ਚ ਸੀ, ਤੇ ਸਿੱਧਾ ਸ਼ਹਿਰ 'ਚ ਮੈਂ ਗ੍ਰੀਨ ਐਵਨਿਊ 'ਚ ਰਹਿੰਦਾ ਸੀ ਤੇ ਕੋਈ ਤਕਰੀਬਨ ਗ੍ਰੀਨ ਗ੍ਰੀਨ ਐਵਨਿਊ ਸੌ ਸਵਾ ਕੁ ਕਿਲੋਮੀਟਰ ਕਿਲੋਮੀਟਰ ਤੇ ਪੈਂਦਾ ਸੀ ਮੇਰਾ ਘਰ ਜਿਹੜਾ ਸੀ।
ਹੂੰ।
ਉੱਥੇ ਪੂਰੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਸੀ ਸਾਰੀਆਂ। ਜਦੋਂ ਟੈਂਕ ਵੱਡਾ ਗੋਲਾ ਮਾਰਦਾ ਤਾਂ ਪੂਰਾ ਸੁਣਾਈ ਦਿੰਦਾ ਸੀ ਸਾਰਾ ਟੈਂਕ।
ਜੀ।
ਹਾਂ, ਤੇ ਸਾਰਾ ਉਸੇ ਕਿਸਮ ਦਾ ਪਤਾ ਲੱਗਦਾ ਵੀ ਟੈਂਕ ਨੇ ਵੱਡਾ ਗੋਲਾ ਮਾਰਿਆ, ਜਾਂ ਫਲੈਸ਼ ਵਾਲੇ ਬੰਬ ਛੱਡੇ ਜਾਂਦੇ ਜਿਹੜਾ ਸਾਰੇ ਚਾਨਣ ਕਰ ਦਿੰਦਾ।
ਜੀ।
ਤੇ ਬੜੀ ਘਮਸਾਨ ਯੁੱਧ ਹੋਇਆ ਤੇ ਅਸੀਂ ਵੀ ਜਿਹੜੇ ਸਾਰੇ ਦਰਬਾਰ ਸਾਹਿਬ 'ਚ, ਭਾਵੇਂ ਸਾਨੂੰ ਜਾਣ ਨਹੀਂ ਦਿੱਤਾ ਸੀ, ਸਾਰੇ ਕਰਫਿਊ ਲੱਗੇ ਸੀ, ਪ੍ਰੈਸ ਨੂੰ ਤਾਂ ਜਾਣ ਹੀ ਨਹੀਂ ਦਿੱਤਾ, ਤਾਂ ਫੇਰ ਵੀ ਅਸੀਂ ਅਸੀਂ ਸੁਣਦੇ ਰਹੇ, ਸਾਰੇ ਛੱਤਾਂ ਦੇ ਲੁੱਕ ਕੇ ਬੈਠੇ ਰਹੇ।
ਜੀ। ਹੂੰ।
ਕੋਈ ਸ਼ਹਿਰ 'ਚ ਵੀ ਤੁਸੀਂ ਬਾਹਰ ਤਾਂ ਜਾ ਨਹੀਂ ਸਕਦੇ ਸੀ।
ਜੀ।
ਅਸੀਂ ਛੱਤਾਂ ਦੇ ਉੱਤੇ ਬੈਠ ਬੂਠ ਕੇ ਸਾਰਿਆਂ ਨੇ ਨਾਲ ਸਾਰੇ ਸ਼ਹਿਰ 'ਚ ਬਲੈਕ ਆਊਟ ਸੀ ਤੇ ਬਿਜਲੀਆਂ ਬੰਦ ਸੀ ਸਾਰੀਆਂ, ਤੇ ਉਹ ਅਸੀਂ ਫਿਰ ਉੱਥੋਂ ਸੁਣਦੇ ਰਹਿੰਦੇ ਸਾਰਾ, ਸਾਨੂੰ ਦਰਬਾਰ ਸਾਹਿਬ ਸੁਣਾਈ ਦੇ ਰਿਹਾ ਸੀ ਸਭ ਕੁਛ। ਤੇ ਲੜਾਈ ਫਿਰ ਘਮਸਾਨ ਜਲ ਲੜਾਈ ਚੱਲੀ, ਚਾਰ ਦੀ ਵੀ ਚੱਲੀ ਸੀ ਸਾਰਾ ਦਿਨ ਤੇ ਪੰਜ ਦੀ ਰਾਤ ਨੂੰ ਤਾਂ ਬਹੁਤ ਚੱਲੀ।
ਜੀ।
ਫਿਰ ਛੇ ਨੂੰ ਦੂਸਰੇ ਦਿਨ ਜਾ ਕੇ ਜਾ ਕੇ ਕਲੀਅਰ ਹੋਇਆ। ਉਹਦੇ 'ਚ ਫਿਰ ਅਕਾਲ ਤਖਤ ਦੇ ਉੱਤੇ ਬਹੁਤ ਜ਼ਿਆਦਾ ਉਹਨਾਂ ਨੇ ਗੋਲੇ ਸਿੱਟੇ ਸਿੱਧੇ ਅਕਾਲ ਤਖਤ ਉੱਤੇ ਟੈਂਕਾਂ ਦੇ, ਤੇ ਉਹ ਅਕਾਲ ਤਖਤ ਕਾਫੀ ਢਹਿ ਢੇਰੀ ਹੋ ਗਿਆ ਸੀ।
ਜੀ।
ਉਹ ਫੋਟੋ ਵੀ ਆਉਂਦੀ ਹੈ ਹੁਣ, ਮੂਹਰਲਾ ਪਾਸਾ ਸਾਰਾ ਢਹਿ ਢੇਰੀ ਹੋਇਆ।
ਹਾਂਜੀ।
ਅੰਦਰ ਜਿਹੜੀ ਬੇਸਮੈਂਟ ਸੀ, ਉਹ ਬੇਸਮੈਂਟ ਦੇ ਵਿੱਚ ਵੀ ਧੂੰਆਂ ਰੋਲ ਤੇ ਮਿੱਟੀ ਆ ਗਈ ਸੀ ਸਾਰੀ।
ਹਾਂਜੀ।
ਤੋਂ ਸੰਤ ਭਿੰਡਰਾਂ ਵਾਲਾ, ਜਰਨੈਲ ਸਿੰਘ ਭਿੰਡਰਾਂ ਵਾਲਾ, ਭਾਈ ਅਮਰੀਕ ਸਿੰਘ, ਇਹ ਸਾਰੇ ਬੇਸਮੈਂਟ 'ਚ ਸੀ।
ਅੱਛਾ ਜੀ।
ਫਿਰ ਇਹ ਉੱਥੇ ਸਾਹ ਨਹੀਂ ਸੀ ਆ ਸਕਦਾ, ਫਿਰ ਇਹ ਨਿਕਲੇ ਬਾਹਰ। ਤੇ ਸੰਤਾਂ ਦੀ ਜਿਹੜੀ ਸ਼ਹੀਦੀ ਹੈ, ਉਹ ਕਿਹਾ ਜਾਂਦਾ ਵੀ ਜਿੱਥੇ ਜਿੱਥੇ ਹੁਣ ਦੋ ਦੋ ਹੈਗੇ ਆਪਣੇ ਨਿਸ਼ਾਨ ਸਾਹਿਬ ਮੀਰੀ ਪੀਰੀ ਦਾ, ਉਧਰ ਨੂੰ ਜਾਂਦੇ ਆ ਨੇੜੇ ਤੇੜੇ ਜੇ ਉਸ ਖੁੱਲ੍ਹੇ ਮੈਦਾਨ, ਖੁੱਲ੍ਹੇ ਜੇ ਦਲਾਨ ਦੇ ਵਿੱਚ, ਵਿਹੜੇ ਦੇ ਵਿੱਚ ਸਮਝੋ ਦਰਬਾਰ ਸਾਹਿਬ, ਉੱਥੇ ਕਿਤੇ ਉਹ ਸ਼ਹੀਦੀ ਪਾਈ ਆ ਉਹਨਾਂ ਨੇ।
ਅੱਛਾ ਜੀ।
ਤੇ ਪਰ ਛੇ ਤਰੀਕ ਨੂੰ ਸਾਨੂੰ ਦੱਸਿਆ ਦੁੱਸਿਆ ਨਹੀਂ ਸਾਰਾ ਵੀ ਇਹ ਹੋ ਗਿਆ। ਉਦੋਂ ਪਿੱਛੋਂ ਫਿਰ ਇਹਨਾਂ ਨੇ ਹੋਰ ਸਾਈਟਾਂ ਵੀ ਕਲੀਅਰ ਕੀਤੀਆਂ ਕਾਫੀ ਜ਼ਿਆਦਾ। ਬੁੰਗਿਆਂ 'ਚ ਵੀ ਲੜਾਈ ਹੁੰਦੀ ਰਹੀ, ਜਿਹੜੇ ਬੁੰਗਾ ਇੱਕ ਬਹੁਤ ਵੱਡਾ ਸੀਗਾ, ਉਹਦੇ 'ਚ ਵੀ ਲੜਾਈ ਹੁੰਦੀ ਰਹੀ, ਅਖੀਰ ਤੱਕ ਲੜਾਈ ਹੁੰਦੀ ਰਹੀ। ਤਾਂ ਫਿਰ ਉਦੋਂ ਪਿੱਛੋਂ ਇਹਨਾਂ ਨੇ ਜਿਹੜੀ ਲਾਇਬ੍ਰੇਰੀ ਸੀ, reference library S G P C ਦੀ, ਉਹਦਾ ਹਿੱਸਾ ਵੀ ਕੁਛ ਅੱਗਾਂ ਉੱਗਾਂ ਲੱਗੀਆਂ ਦੇਖੀਆਂ ਸੀ, ਉਹ ਵੀ ਉਹ ਵੀ ਖਤਮ ਹੋਈਆਂ ਸੀ, ਕਾਫੀ ਹਿੱਸਾ ਮੱਚ ਗਿਆ ਸੀ, ਜਲ ਗਿਆ ਸੀ।
Sikh reference library ਜੀ।
ਤਾਂ ਫਿਰ ਬੰਦੇ ਬਹੁਤ ਮਾਰੇ ਗਏ। ਇਸ ਦੌਰਾਨ ਇਹਨਾਂ ਨੇ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੀ ਬੰਦਿਆਂ ਨੂੰ ਹੱਥ ਹੱਥੋਂ ਹੱਥ ਪਿੱਛੇ ਬੰਨ੍ਹ ਕੇ ਮਾਰੇ, ਗ੍ਰਨੇਡ ਸੁੱਟ ਕੇ ਮਾਰੇ ਫੌਜੀਆਂ ਨੇ।
ਜੀ। ਹੂੰ।
ਬੰਦਿਆਂ ਨੂੰ ਬੰਦਿਆਂ ਨੂੰ ਬਹੁਤ ਭੈੜੇ ਤਰੀਕੇ ਨਾਲ ਕੋਹ ਕੋਹ ਕੇ ਲੋਕਾਂ ਦੇ ਸਾਹਮਣੇ ਮਾਰਿਆ। ਤੇ ਇਹ ਸਾਰਾ ਕੁਛ ਕਾਫੀ ਤੱਕ ਹੁੰਦਾ ਰਿਹਾ। ਪਰ ਜਦੋਂ ਸੰਤਾਂ ਦੀ ਜਿਹੜੀ ਸ਼ਹੀਦੀ ਹੈ, ਉਹਦਾ ਐਲਾਨ ਹੈ ਉਹ ਸੱਤ ਤਰੀਕ ਨੂੰ ਸਵੇਰੇ ਆਲ ਇੰਡੀਆ ਰੇਡੀਓ ਨੇ ਕੀਤਾ।
ਅੱਛਾ ਜੀ।
ਸੱਤ ਤਰੀਕ ਨੂੰ ਸਵੇਰੇ ਵੇਲੇ ਜਦੋਂ ਅਸੀਂ ਅਸੀਂ ਸਵੇਰ ਵੇਲੇ ਉੱਥੇ ਸੀ ਤਾਂ ਉਸ ਵੇਲੇ ਐਲਾਨ ਹੋਇਆ ਵੀ ਸੰਤ ਸੰਤਾਂ ਦੀ ਡੈੱਡ ਬੋਡੀ ਅੰਦਰੋਂ ਪਾਈ ਗਈ ਹੈ, ਫਲਾਨੇ ਥਾਂ ਤੋਂ ਮਿਲੀ ਹੈ ਭੋਰੇ ਚੋਂ। ਤੇ ਉਦੋਂ ਕਹਿੰਦੇ ਸੀ ਭਾਈ ਜਨਰਲ ਸ਼ਬੇਗ ਸਿੰਘ ਦੀ ਮਿਲੀ ਹੈ, ਪਰ ਹੁਣ ਬਾਅਦ ਚ ਪਤਾ ਵੀ ਜਨਰਲ ਸ਼ਬੇਗ ਸਿੰਘ ਇੱਕ ਦਿਨ ਪਹਿਲਾਂ ਉਹਨਾਂ ਦੀ ਮਾਰੇ ਗਏ ਸੀ, ਸ਼ਹੀਦੀ ਹੋ ਗਈ ਸੀ। ਇੱਕ ਦਿਨ ਪਹਿਲਾਂ ਗੋਲੀ ਲੱਗੀ ਸੀ ਉਹਨਾਂ ਨੂੰ, ਉਹ ਇੱਕ ਦਿਨ ਪਹਿਲਾਂ ਭੋਰੇ 'ਚ ਉਹਨਾਂ ਦੀ ਡੈਥ ਹੋ ਗਈ, ਸੰਤਾਂ ਦੇ ਸਾਹਮਣੇ ਡੈਥ ਹੋਈ ਹੈ।
ਅੱਛਾ ਜੀ।
ਤਾਂ ਫਿਰ ਇਹਦੇ ਵਿੱਚ ਕਾਫੀ ਬੰਦੇ ਬੱਬਰ ਤਾਂ ਸਾਰੇ ਇਸ ਪਾਸੇ ਸੀਗੇ, ਇੱਧਰ ਗੁਰੂ ਰਾਮਦਾਸ ਸਰਾਂ ਵੱਲ, ਗੁਰੂ ਨਾਨਕ ਨਿਵਾਸ ਵੱਲ, ਤਾਂ ਪਿਛਲੇ ਪਾਸੇ ਜਿਹੜੀ ਬਾਗ ਵਾਲੀ ਗਲੀ ਸੀਗੀ ਉਹ ਗਲੀ ਵਿੱਚ ਦੀ ਸਾਰੇ ਛਾਲਾਂ ਮਾਰ ਮੂਰ ਕੇ ਨਿਕਲ ਗਏ ਸੀਗੇ ਸਾਰੇ।
ਜੀ।
ਤਾਂ ਇੱਧਰ ਬਹੁਤ ਜ਼ਿਆਦੇ ਉਸ ਵੇਲੇ ਜਿਹੜੇ ਹੋਰ ਸ਼ਹੀਦ ਹੋਏ ਆ ਲੋਕ, ਉਹ ਗੁਰੂ ਰਾਮਦਾਸ ਦਾ, ਗੁਰੂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਸੀ ਜਿਹੜਾ ਹੁਣ ਕੱਲ੍ਹ ਪਰਸੋਂ ਹੋ ਕੇ ਹਟਿਆ।
ਜੀ।
ਉਸ ਵੇਲੇ ਤਾਂ ਤਿੰਨ ਤਰੀਕ ਨੂੰ, ਤਿੰਨ ਚਾਰ ਨੂੰ ਸ਼ਹੀਦੀ ਦਿਵਸ ਸੀ, ਲੋਕ ਆਏ ਵੇ ਸੀ ਬਹੁਤ ਜਿਹੜੇ ਸ਼ਰਧਾਲੂ ਦਰਬਾਰ ਸਾਹਿਬ।
ਸੰਗਤ ਇਕੱਠੀ ਹੋਈ ਵੀ ਸੀ।
ਹਾਂ, ਉਹ ਉਹ ਗੁਰਪੁਰਬ ਨੂੰ ਆਉਂਦੇ ਹੀ ਹੈ।
ਹਾਂਜੀ। ਜੀ।
ਤਾਂ ਮੈਨੂੰ ਵੀ ਯਾਦ ਹੈ ਵੀ ਮੈਂ ਅਸੀਂ ਉੱਥੇ ਪੱਤਰਕਾਰ ਅਖੀਰਲੇ ਦਿਨ ਅਸੀਂ ਮਿਲੇ ਕੁਛ ਸੰਤਾਂ ਨੂੰ।
ਜੀ।
ਤਿੰਨ ਤਰੀਕ ਨੂੰ ਤਿੰਨ ਕੁ ਵਜੇ ਦੇ ਨੇੜੇ ਤੇੜੇ ਅਸੀਂ ਮਿਲਦੇ ਹਾਂ, ਮਿਲਣ ਜਾਂਦੇ ਹਾਂ ਤਾਂ ਅਸੀਂ ਜੋੜਾ ਘਰ ਦੇ ਵਿੱਚ ਆਪਦੇ ਜੁੱਤੇ ਲਾਹ ਕੇ ਗਏ ਹਾਂ ਅੱਗੇ, ਤਾਂ ਸਾਨੂੰ ਕਈ ਮਿਲਿਆ, ਲੇਡੀਜ਼ ਖੜੀਆਂ ਮਿਲੀਆਂ। ਵਾਪਸ ਆਏ ਤਾਂ ਉਹ ਸਾਨੂੰ ਲੇਡੀਜ਼ ਕਹਿੰਦੀਆਂ ਹੁਣ ਅਸੀਂ ਕਿਵੇਂ ਬਾਹਰ ਜਾਈਏ, ਉਹਨਾਂ ਨਾਲ ਬੱਚੇ ਵੀ ਖੜੇ ਸੀ ਤੇ ਕਿਸ ਵੀ ਇੱਥੇ ਤਾਂ ਕਰਫਿਊ ਲੱਗ ਗਿਆ ਬਾਹਰ ਤਾਂ।
ਜੀ।
ਤੇ ਸਾਨੂੰ ਥੋੜ੍ਹਾ ਜਿਹਾ ਆਈਡੀਆ ਸੀ ਕਰਫਿਊ 'ਚ ਢਿੱਲ ਮਿਲੂਗੀ, ਕਹਿੰਦੇ ਆ ਢਿੱਲ ਮਿਲੀ ਆ, ਅਨਾਉਂਸਮੈਂਟ ਬਾਹਰੋਂ ਹੋਈ ਆ, ਪਤਾ ਨਹੀਂ ਲੱਗਿਆ ਕਿਸੇ ਨੂੰ।
ਜੀ।
ਤਾਂ ਉਹ ਮੈਂ ਆਖਿਆ ਵੀ ਥੋੜ੍ਹੇ ਚਿਰ 'ਚ ਕਰਫਿਊ ਦੀ ਢਿੱਲ ਹੋਊਗੀ, ਤੁਸੀਂ ਜਾਂਦੇ ਰਹੋ।
ਜੀ।
ਤੇ ਉਹ ਲੇਡੀਜ਼ ਕਹਿਣ ਲੱਗੀਆਂ, ਸਾਰੀਆਂ ਪਿੰਡਾਂ ਦੀਆਂ ਕੁਝ ਜਨਾਨੀਆਂ ਸੀ ਸਾਰੀਆਂ, ਤੇ ਉਹ ਕਹਿਣ ਲੱਗੀਆਂ ਜੀ ਅਸੀਂ ਅਸੀਂ ਇਦੋਂ ਪਿੱਛੋਂ ਸਾਡੇ ਪਿੰਡਾਂ ਦੀਆਂ ਬੱਸਾਂ ਬੰਦ ਹੋ ਜਾਣਗੀਆਂ।
ਹੂੰ। ਹਾਂਜੀ।
ਉਹ ਲਾਸਟ ਮਤਲਬ ਕਿ ਚਾਰ ਪੰਜ ਵਜੇ ਬੰਦ ਹੋ ਜਾਣਗੀਆਂ ਸਾਰੀਆਂ, ਉਦੋਂ ਛੇਤੀ ਬੱਸਾਂ ਬੰਦ ਹੋ ਜਾਂਦੀਆਂ ਹੁੰਦੀਆਂ ਸੀ।
ਜੀ।
ਤੇ ਇਸ ਕਰਕੇ ਚਲੋ ਜੀ, ਮੈਨੂੰ ਇਹ ਲੱਗਦਾ ਵੀ ਇਸ ਕਿਸਮ ਦੇ ਲੋਕ ਬਹੁਤ ਅੰਦਰ ਰਹਿ ਗਏ ਆ ਜਿਹੜੇ ਮਾਰੇ ਗਏ।
ਹੂੰ। ਜੀ।
ਤੇ ਹਰ ਕਮਰੇ ਵਿੱਚ ਕੋਈ ਨਾ ਕੋਈ ਛੁਪ ਕੇ ਬੈਠਾ ਸੀਗਾ, ਆਮ ਸਧਾਰਨ ਸ਼ਰਧਾਲੂ ਬੰਦਾ, ਉਹ ਮਾਰਿਆ ਗਿਆ। ਹੁਣ ਗਿਣਤੀ ਨਹੀਂ ਕੀਤੀ ਇੱਕ ਵੀ ਹਜੇ ਤੱਕ ਇਹਨਾਂ ਨੇ ਵੀ ਕਿੰਨੇ ਲੋਕ ਮਾਰੇ ਗਏ ਆ, ਕਿੰਨੇ ਲੋਕ ਮਾਰੇ ਗਏ ਆ।
ਜੀ।
ਵੇਖੋ ਬਦਕਿਸਮਤੀ ਇਹ ਹੈ ਵੀ ਨਾ ਤਾਂ ਸੰਤਾਲੀ ਦੇ ਵੰਡ ਵੇਲੇ ਕੋਈ ਗਿਣਤੀ ਹੋਈ ਹੈ ਵੀ ਕਿੰਨੇ ਮੁਸਲਮਾਨ, ਕਿੰਨੇ ਸਿੱਖ, ਕਿੰਨੇ ਹਿੰਦੂ ਮਾਰੇ ਗਏ ਆ।
ਜੀ।
ਨਾ ਪਾਕਿਸਤਾਨ ਨੇ ਗਿਣੇ, ਨਾ ਇੰਡੀਆ ਨੇ ਗਿਣੇ ਆ। ਸਹੀ ਗਿਣਤੀ ਨਹੀਂ ਕੀਤੀ ਸਾਰੇ ਦੀ। ਉਹ ਠੀਕ ਆ, ਪ੍ਰਾਪਰਟੀ ਦੇ ਐਕਸਚੇਂਜ ਲਈ ਕੁਝ ਗਿਣਤੀਆਂ ਆਪੇ ਹੋ ਗਈਆਂ, ਉਂਝ ਨਹੀਂ ਕੀਤੀ।
ਹਾਂਜੀ।
ਫਿਰ ਸੰਤਾਲੀ ਤੇ ਫਿਰ ਚੁਰਾਸੀ ਵਿੱਚ ਸਹੀ ਕਿੰਨੇ ਮਾਰੇ ਆ, ਕੀ ਹੈ, ਸਰਕਾਰ ਨੇ ਕੋਈ ਡਾਟਾ ਨਹੀਂ ਦਿੱਤਾ ਇਸ ਕਿਸਮ ਦਾ।
ਜੀ।
ਹੁਣ ਭਾਵੇਂ ਉਦੋਂ ਪਿੱਛੋਂ ਆਇਆ ਕਹੀ ਗਏ ਵੀ ਇੰਨੇ ਬੰਦੇ ਮਾਰੇ ਆ, ਪਰ ਇਹ ਜਿਹਾ ਡਾਟਾ ਰਿਲੀਜ਼ ਨਹੀਂ ਕੀਤਾ। ਐਵੇਂ ਨਵੰਬਰ ਚੁਰਾਸੀ ਦੇ ਵਿੱਚ ਬਸ ਦਿੱਲੀ ਅੰਦਾਜ਼ੇ ਜਿਹੇ ਨਾਲ ਪਾਰਲੀਮੈਂਟ ਚ ਆਇਆ ਵੀ ਅਠਾਈ ਸੌ ਕੁਛ, ਤਿੰਨ ਹਜ਼ਾਰ ਤੋਂ ਥੋੜ੍ਹੇ ਜਿਹੇ ਘੱਟ ਬੰਦੇ ਸਿੱਖ ਮਾਰੇ ਗਏ ਆ। ਪਰ ਸਿੱਖਾਂ ਦੀ ਗਿਣਤੀ ਨਵੰਬਰ ਚੁਰਾਸੀ 'ਚ ਵੀ ਬਹੁਤ ਜ਼ਿਆਦਾ ਹੈ, ਉਹ ਤਕਰੀਬਨ ਅੱਠ ਅੱਠ ਦਾ ਅੱਠ ਤੋਂ ਦਸ, ਪੰਜ ਤੋਂ ਦਸ ਹਜ਼ਾਰ ਤੱਕ, ਅੱਠ ਤੋਂ ਦਸ ਹਜ਼ਾਰ ਤੱਕ ਦੀ ਇਹ ਗਿਣਤੀ ਗਿਣੀ ਜਾਂਦੀ ਹੈ ਕਿ ਬਹੁਤ ਸਾਰੇ ਦੇਸ਼ 'ਚ ਹੋਇਆ, ਇੱਕੀ ਸੂਬਿਆਂ 'ਚ ਹੋਈ ਹੈ ਇਹ ਸਾਰੇ ਸਿੱਖਾਂ ਤੇ ਹਮਲੇ।
ਜੀ। ਹਾਂਜੀ, ਬਿਲਕੁਲ।
ਤੋਂ ਇਸ ਕਰਕੇ ਸਾਰਾ ਕੁਛ ਬਹੁਤ ਲੰਬਾ ਚੌੜਾ ਸੀਗਾ। ਇਹ ਇੱਥੋਂ ਇਹੀ ਨਿਕਲਿਆ, ਸਪਸ਼ਟ ਹੋਇਆ ਸੀ ਵੀ ਇੰਦਰਾ ਗਾਂਧੀ ਚਾਹੁੰਦੀ ਸੀ ਵੀ ਹਮਲਾ ਕਰਨਾ ਹੀ ਕਰਨਾ, ਤੇ ਇਸ ਨੂੰ ਐਡੀ ਵੱਡੇ ਲਿਜਾ ਕੇ ਉਹ ਸਾਰੇ ਮੈਜੋਰਿਟੀ ਕਮਿਊਨਿਟੀ ਹੈ ਜਿਹੜੀ, ਵੋਟ ਤਾਂ ਸਾਰੇ ਹਿੰਦੂ ਸਮਾਜ ਦੇ ਵੱਡੇ ਆ, ਵੀ ਹਿੰਦੂ ਉਹਨਾਂ ਦੀ ਉਹ ਦੁਰਗਾ ਲੈਵਲ ਤੇ ਇਹ ਨਿਕਲੇ, ਜਿਵੇਂ ਉਹ ਦੁਰਗਾ ਬਣੀ ਵੀ ਇਸੇ ਕਰਕੇ ਉਸ ਨੇ ਉਹਦੀ ਬੜੀ ਜ਼ਿਆਦਾ।
ਹੂੰ। ਜੀ।
ਜਦੋਂ ਇੰਦਰਾ ਗਾਂਧੀ ਮਾਰੀ ਗਈ ਤਾਂ ਢਾਈ ਤਿੰਨ ਮਹੀਨਿਆਂ ਬਾਅਦ ਤਾਂ ਤੁਸੀਂ ਦੇਖੋ ਇਲੈਕਸ਼ਨ ਉਹਦੇ ਹੀ ਕਰਾ ਦਿੱਤੀ ਗਈ, ਲੋਕਾਂ ਪਤਾ ਸੀ ਵੀ ਹੁਣ ਬਹੁਤ ਹਮਦਰਦੀ ਦਾ ਵੋਟ ਮਿਲੂਗਾ।
ਜੀ।
ਤਾਂ ਫਿਰ ਚਾਰ ਸੌ ਚੌਦਾਂ ਐਮ ਪੀ ਜਿੱਤੇ ਪੰਜ ਸੌ ਤੀਹ ਚੋਂ। ਇੰਨੇ ਕਦੇ ਕੋਈ ਕਿਸੇ ਪਾਰਟੀ ਨੇ ਨਹੀਂ ਜਿੱਤੇ ਜਿੰਨੇ ਰਾਜੀਵ ਨੂੰ ਜਿੱਤੇ ਸੀ। ਰਾਜੀਵ ਲੀਡਰ ਬਣ ਗਿਆ ਸੀ ਇੰਦਰਾ ਗਾਂਧੀ ਪਿੱਛੋਂ, ਰਾਜੀਵ ਗਾਂਧੀ।
ਜੀ।
ਤਾਂ ਉਦੋਂ ਪਿੱਛੋਂ ਇੰਨੀਆਂ ਸੀਟਾਂ ਕਿਸੇ ਨੂੰ ਨਹੀਂ ਮਿਲੀਆਂ। ਤਾਂ ਫਿਰ ਇਹੀ ਚਾਹੁੰਦੇ ਸੀ ਉਹ ਵੀ ਐਂ ਕਿ ਲੀਡਰ ਬਣ ਜਾਈਏ ਤਾਂ ਇਸ ਪਾਸੇ ਨੂੰ ਅਸੀਂ ਸਾਰਾ ਕੁਝ ਲੈ ਜਾਈਏ।
ਜੀ ਬਿਲਕੁਲ। ਸਰ, ਤੁਸੀਂ ਉਸ ਵੇਲੇ ਦਾ ਅੱਖੀਂ ਦੇਖਿਆ ਵਾਕਿਆ ਤੇ ਵਰਤਾਰਾ, ਬਹੁਤ ਸਾਰੇ ਕਿੱਸੇ ਸਾਡੇ ਨਾਲ ਸਾਂਝੇ ਕੀਤੇ ਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਦਸਤਾਵੇਜ਼ ਹੈ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਪਹੁੰਚਦਾ ਰਹੂਗਾ ਤੇ ਉਹ ਆਪਣੇ ਇਤਿਹਾਸ ਤੋਂ ਜਾਣੂ ਹੁੰਦੇ ਰਹਿਣਗੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ।
ਸ਼ੁਕਰੀਆ।